ਇੱਕ ਕੰਮ ਤਾਂ ਵਧੀਆ ਹੋ ਗਿਆ, ਅਰਜਨ ਮਿਲ ਗਿਆ ਆਪਾਂ ਨੂੰ, ਭਦੌੜ ਵਾਲਾ ਮੁੰਡਾ। ਨਿੱਕਾ ਜਿਹਾ ਹੁੰਦਾ ਮੇਰੀ ਦੁਕਾਨ ਤੇ ਆ ਜਾਂਦਾ, ਉਹਦੇ ਐਡੀ ਉਹ ਲਮਕਦੀ ਹੁੰਦੀ। ਚੱਲ ਗਾਹਾਂ ਤਾਂ ਕਾਹਨੂੰ ਬੋਲਣਾ, ਗੁੱਸਾ ਕਰ ਜੂਗਾ।
ਤਾਊ, ਮੈਂ ਤੇਰੇ ਅਰਜਨ ਤੋਂ ਕੀ ਲੈਣਾ ਹੈਗਾ? ਮੇਰਾ ਤਾਂ ਕੰਮ ਹੀ ਨਹੀਂ ਬਣਿਆ।
ਤੇ ਕੰਮ ਨਹੀਂ ਬਣਿਆ ਫਿਰ ਮੇਰੇ ਸਾਰੇ ਦੀ ਗੱਲ ਆ ਗਈ। ਹੁਣ ਪਿੰਡ ਵਾਲੇ ਕਹਿੰਦੇ ਮੋਹਾਲੀ ਲੰਘ ਜਾਓ, ਚੰਡੀਗੜ੍ਹ ਲੰਘ ਜਾਓ ਕਿ ਉੱਥੇ ਕੰਮ ਬਣੂਗਾ। ਜਦੋਂ ਹੁਣ ਕੰਮ ਬਣੇ ਨਹੀਂ, ਮੇਰੇ ਕੀ ਸਾਰੇ ਦੀ ਗੱਲ ਆ ਗਈ ਭਾਈ।
ਜਵਾਕੜੀ ਨੂੰ ਘੂਰਦੇ ਹੋਣੇ ਹੋਗੇ।
ਉਹ ਸਰਪੰਚ ਯਾਰ, ਜਵਾਖੜੀ ਦਾ ਆਪਣੀ ਦਾ ਕੰਮ ਨਹੀਂ ਬਣਿਆ ਹੈਗਾ।
ਕੀ ਹੋ ਗਿਆ?
ਇੰਗਲੈਂਡ ਭੇਜਣੀ ਆਪਣੀ ਕੁੜੀ, ਲੰਡਨ 'ਚ।
ਫਿਰ ਐਵੇਂ ਤੁਰਿਆ ਫਿਰਦਾ ਹੈਗਾ, ਫਾਈਲ ਲੱਗਦੀ ਹੋਈ ਕੁੜੀ ਦੀ ਤਾਂ ਤਾਂ ਫੜਨਗੇ, ਨਹੀਂ ਉਹ ਕੋਰਾ ਜਵਾਬ ਦੇ ਦੇਣਗੇ ਵੀ ਕੁੜੀ ਨੂੰ ਇੱਥੇ ਪੜ੍ਹਾਈ ਕਰਾ ਲਓ ਜਾਂ ਕੋਈ ਹੋਰ ਕੰਮ ਧੰਦਾ ਕਰਵਾ ਦਿਓ, ਕੋਈ ਫਾਇਦਾ ਨਹੀਂ ਵੀ ਇਹਦਾ ਬਣਨਾ ਨਹੀਂ ਕੰਮ।
ਹਾਂ। ਅੱਛਾ ਜੀ।
ਆ ਜਾ
ਠੀਕ ਆ, ਲੈ ਚੱਲ ਫਿਰ ਲੈ ਕੇ ਚੱਲ। ਆ ਯਾਰ ਇਹਨਾਂ ਹੁਣ ਕੰਮ ਬਣੂਗਾ ਆਪਣਾ।
ਓਏ ਨਾਲ ਕਰ, ਸਾਰੀਆਂ ਗੱਲਾਂ ਖੋਲ ਲਾ।
ਕੋਈ ਰੁਪਈਆ ਨਹੀਂ ਹੈਗਾ ਭਾਈ, ਸੱਚੀ ਗੱਲ ਤੁਹਾਨੂੰ ਦੱਸਾਂ ਮੈਂ।
ਬੱਚੇ ਨੂੰ ਆਪਾਂ ਜਨਵਰੀ ਭੇਜ ਦਈਏ, ਠੀਕ ਰਹੂਗਾ?
ਕਮਾਲ ਆ ਜੀ, ਇਹ ਕਿਵੇਂ ਹੋ ਸਕਦਾ ਜੀ?
ਕਿਉਂ, ਤੁਸੀਂ ਪਰੇਸ਼ਾਨ ਹੋ ਕੇ ਆਏ ਹੋ?
ਹਾਂਜੀ।
ਉਹ ਕਿਵੇਂ?
ਸਾਨੂੰ ਤਾਂ ਅਸੀਂ ਧੱਕੇ ਖਾ ਕੇ ਆਏ, ਸਾਨੂੰ ਤਾਂ ਕਿਸੇ ਨੇ ਇਹ ਗੱਲ ਆਖੀ ਨਹੀਂ ਹੈਗੀ ਜੀ।
ਕਿਉਂ, ਕੀ ਕਹਿੰਦੇ ਸੀਗੇ, ਸਤੰਬਰ ਹੋਊਗਾ?
ਹਾਂਜੀ।
ਨਹੀਂ ਜੀ, ਜਨਵਰੀ ਦੀ ਹਲੇ ਵੀ ਬਹੁਤ ਸਾਰੀਆਂ ਸੀਟਾਂ ਹੈਗੀਆਂ। ਇਹ ਬੱਚੇ ਦਾ ਤੁਹਾਡਾ ਕੰਮ ਪੱਕਾ ਹੀ ਬਣੂਗਾ। ਕਿਉਂ? ਕਿਉਂਕਿ ਹਲੇ ਵੀ ਡੈਡਲਾਈਨ ਆਉਣ ਨੂੰ ਸਮਾਂ ਹੈ ਜੀ। ਡੈਡਲਾਈਨ ਹੈਗੀ ਆ ਦਸੰਬਰ ਦੀ ਆਖਰੀ ਹਫਤੇ ਦੀ। ਲੈਂਡ ਤੋਂ ਤਿਆਰੀ ਹੋਊਗੀ ਕਿਉਂਕਿ ਐਕਸਪਰਟ ਤਿਆਰੀ ਕਰਾਉਣਗੇ। ਕਿਸੇ ਵੀ ਤਰੀਕੇ ਦਾ ਸਟੱਡੀ ਵੀਜ਼ਾ ਜੇ ਕਰਾਉਣਾ ਚਾਹੁੰਦੇ ਹੋ ਤਾਂ C I C ਨੂੰ ਕਰ ਸਕਦੇ ਹੋ ਸੰਪਰਕ। ਦਫ਼ਤਰ ਹੈਗੇ ਆ ਜੀ ਸ਼੍ਰੀ ਮਾਛੀਵਾੜਾ ਸਾਹਿਬ, ਮੋਹਾਲੀ, ਸਮਰਾਲਾ।
ਆਹ ਨੰਬਰ ਭਾਈ ਸਕਰੀਨ ਤੇ ਚੱਲੀ ਜਾਂਦੇ ਨੇ, ਜਿੱਥੋਂ ਦਾ ਵੀ ਨੇੜੇ ਲੱਗਦਾਗਾ ਤੁਸੀਂ ਫੋਨ ਮਾਰ ਕੇ ਭੈਣ ਕੋਲੇ ਜਾ ਸਕਦੇ ਹੋ। ਕਿਉਂ ਰੀਨਾ?